27 ਜੂਨ ਨੂੰ ਜਦੋਂ ਸਰਦਾਰ ਜੀ 3 ਰਿਲੀਜ਼ ਹੋਣੀ ਸੀ, ਉਸ ਨੂੰ ਲੈ ਕੇ ਬਾਲੀਵੁੱਡ ਤੋਂ ਲੈ ਕੇ ਪਾਲੀਵੁੱਡ ਤੱਕ ਬਹੁਤ ਹੋ ਹੱਲਾ ਹੋਇਆ। ਬਹੁਤ ਸਾਰੇ ਲੋਕ ਵਿਰੋਧ 'ਚ ਆਏ ਤੇ ਬਹੁਤ ਸਾਰੇ ਲੋਕ Diljit Dosanjh ਦੇ ਹੱਕ ਦੇ ਵਿੱਚ ਖੜੇ ਨਜ਼ਰ ਆਏ। ਉਸ ਤੋਂ ਬਾਅਦ ਸਰਦਾਰ ਜੀ 3 ਰਿਲੀਜ਼ ਹੋਈ, ਪਰ ਭਾਰਤ ਦੇ ਵਿੱਚ ਨਹੀਂ ਸਗੋਂ ਵਿਦੇਸ਼ਾਂ 'ਚ ਹੋਈ ਤੇ ਵਿਦੇਸ਼ਾਂ 'ਚ ਉਸ ਦੀ ਕਿੰਨੀ ਕਾਮਯਾਬੀ ਹੈ, ਉਹ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਪਰ ਅੱਜ Diljit Dosanjh ਨੇ ਸੋਸ਼ਲ ਮੀਡੀਆ ਰਾਹੀਂ Border 2 ਫਿਲਮ ਦੇ ਬਾਰੇ, ਮਤਲਬ ਕਿ ਜਿਸ ਫਿਲਮ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸੀ, ਉਸ ਫਿਲਮ ਦੇ ਕਿਰਦਾਰ ਦੀ ਵਰਦੀ ਵਗੈਰਾ ਪਾ ਕੇ ਉਹਨਾਂ ਨੇ ਇੱਕ ਟੀਜ਼ਰ ਕਹੀਏ ਜਾਂ ਇੱਕ ਛੋਟਾ ਜਿਹਾ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ, ਜਿਸ ਤੋਂ ਬਾਅਦ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਸ਼ੇਅਰ ਹੋ ਰਿਹਾ, ਇਸ ਦੀ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਚਰਚਾ ਹੋਣੀ ਇਸ ਕਰਕੇ ਲਾਜ਼ਮੀ ਹੈ ਕਿਉਂਕਿ Border 2, Sardaar ji 3 ਤੋਂ ਬਾਅਦ Border 2 ਅਜਿਹੀ ਫਿਲਮ ਸੀ ਜਿਸ ਦੇ ਬਾਰੇ ਕਿਹਾ ਜਾ ਰਿਹਾ ਸੀ, ਬੰਬੇ ਦੀਆਂ ਕੁਝ ਸੰਸਥਾਵਾਂ ਸਨ, ਬੰਬੇ ਦੇ ਵਿੱਚ ਕੰਮ ਕਰਨ ਵਾਲੇ ਕੁਝ ਕਲਾਕਾਰ ਸੀ, ਬਹੁਤੇ ਲੋਕਾਂ ਨੇ ਇਹ ਅਫਵਾਹ ਫੈਲਾਈ ਕਿ Border 2 ਦੇ ਵਿੱਚੋਂ Diljit Dosanjh ਦਾ ਪੱਤਾ ਸਾਫ਼ ਹੋ ਚੁੱਕਾ ਹੈ। ਕਾਰਨ ਕੀ ਹੈ ਤੁਹਾਨੂੰ ਪਤਾ ਮੋਟਾ-ਮੋਟਾ, ਫਿਰ ਵੀ ਦੁਹਰਾ ਦਈਏ ਅਸੀਂ। ਸਰਦਾਰ ਜੀ 3 ਦੇ ਵਿੱਚ ਹਾਨੀਆ ਆਮਿਰ, ਜੋ ਕਿ ਪਾਕਿਸਤਾਨੀ ਅਦਾਕਾਰਾ ਹੈ, ਉਸ ਨੂੰ ਕਾਸਟ ਕੀਤਾ ਗਿਆ, ਪਰ ਪਹਿਲਗਾਮ ਅਟੈਕ ਤੇ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਝਗੜਾ ਹੋਇਆ, ਉਸ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਸੀਨੀਅਰ ਕਲਾਕਾਰਾਂ ਨੇ Diljit Dosanjh ਨੂੰ ਘੇਰਿਆ ਤੇ ਉਹਨਾਂ ਨੂੰ ਫੇਕ ਸਿੰਗਰ ਤੱਕ ਕਹਿ ਦਿੱਤਾ ਅਤੇ ਕਿਹਾ ਕਿ ਜਿਸ ਦੇਸ਼ ਦਾ ਤੁਸੀਂ ਖਾ ਰਹੇ ਹੋ, ਪਰ ਉਸ ਦੇਸ਼ ਦੇ ਦੁਸ਼ਮਣਾਂ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ। ਉਹ ਗੱਲ ਵੱਖ ਹੈ ਕਿ ਪਹਿਲਗਾਮ ਅਟੈਕ ਤੋਂ ਪਹਿਲਾਂ ਹੀ ਸਰਦਾਰ ਜੀ 3 ਮੂਵੀ ਬਣ ਚੁੱਕੀ ਸੀ, ਉਸ ਦੇ ਵਿੱਚ ਕੋਈ ਅਜਿਹੀ ਗੱਲ ਨਹੀਂ ਸੀ ਕਿ ਉਹਨਾਂ ਨੇ ਕੋਈ ਦੇਸ਼ ਵਿਰੋਧੀ ਕੰਮ ਕੀਤਾ ਹੋਇਆ, ਪਰ ਬਾਵਜੂਦ ਇਸ ਦੇ ਵਿਰੋਧ ਇੰਨਾ ਹੋਇਆ ਕਿ ਭਾਰਤ ਦੇ ਵਿੱਚ ਉਹ ਫਿਲਮ ਰੋਕਣੀ ਪਈ। ਫਿਰ ਗੱਲ ਬਣੀ ਕਿ Border 2 ਫਿਲਮ ਦੇ ਵਿੱਚ Diljit Dosanjh ਤੋਂ ਇਲਾਵਾ ਉਹਨਾਂ ਨੂੰ ਹਟਾ ਕੇ ਸ਼ਾਇਦ ਐਮੀ ਵਿਰਕ ਦਾ ਨਾਮ ਆ ਸਕਦਾ ਹੈ ਜਾਂ ਕੋਈ ਹੋਰ ਕਿਰਦਾਰ ਲਿਆਇਆ ਜਾ ਸਕਦਾ ਹੈ, ਪਰ Diljit Dosanjh ਨੇ ਉਹਨਾਂ ਸਾਰੇ ਵਿਰੋਧੀਆਂ ਦਾ ਮੂੰਹ ਅੱਜ ਬੰਦ ਕਰਾ ਦਿੱਤਾ ਹੈ ਕਿ ਉਸੇ ਅਟਾਇਰ ਦੇ ਵਿੱਚ, ਉਸੇ ਕਾਸਟਿਊਮ ਦੇ ਵਿੱਚ ਜੋ ਫਿਲਮ ਦੇ ਵਿੱਚ ਉਹਨਾਂ ਨੇ ਪਾਉਣੀ ਹੈ, ਨਿਰਮਲਜੀਤ ਸਿੰਘ ਸੇਖੋਂ ਦਾ ਸ਼ਾਇਦ ਉਹਨਾਂ ਨੇ ਰੋਲ ਕਰਨਾ ਹੈ, ਉਹੀ ਕਿਰਦਾਰ ਦੇ ਵਿੱਚ ਉਹ ਅੱਜ ਵੀਡੀਓ ਜਾਰੀ ਕਰਦੇ ਨੇ ਤੇ ਬਿਨਾਂ ਕੁਝ ਕਹੇ ਸਿਰਫ ਔਰ ਸਿਰਫ ਬਾਰਡਰ ਜਿਹੜੀ ਪਹਿਲੀ ਫਿਲਮ ਸੀ ਉਸ ਦੇ ਵਿੱਚ ਸੰਦੇਸ਼ੇ ਆਤੇ ਹੈ ਇੱਕ ਗਾਣਾ, ਬਹੁਤ ਵਰਲਡ ਫੇਮਸ ਗਾਣਾ, ਬਹੁਤ ਲੋਕਾਂ ਨੂੰ ਪਤਾ ਉਸ ਗਾਣੇ ਬਾਰੇ, ਉਸ ਗਾਣੇ ਦਾ ਆਡੀਓ ਲਗਾ ਕੇ ਤੇ ਵੀਡੀਓ ਜੋ ਉਹਨਾਂ ਨੇ ਖੁਦ ਸ਼ੂਟ ਕੀਤਾ ਉਹ ਪੋਸਟ ਕੀਤਾ ਤੇ ਜਿਸ ਤੋਂ ਬਾਅਦ ਇਹ ਸੰਦੇਸ਼ ਸਾਫ਼ ਹੋ ਗਿਆ ਕਿ Border 2 ਦੇ ਵਿੱਚ Diljit Dosanjh ਹੀ ਕੰਮ ਕਰਨਗੇ। Border 2 ਦੇ ਵਿੱਚੋਂ ਉਹਨਾਂ ਨੂੰ ਬਿਲਕੁਲ ਬਾਹਰ ਦਾ ਰਾਹ ਨਹੀਂ ਦਿਖਾਇਆ ਗਿਆ, ਕੋਈ ਵੀ ਚੇਂਜਸ ਨਹੀਂ ਹੋ ਰਹੇ। ਸੰਨੀ ਦਿਓਲ ਦੀ Border 1 ਫਿਲਮ ਜਿਹੜੀ ਸੀ ਜਾਂ ਬਾਰਡਰ ਫਿਲਮ ਸੀ, ਹੁਣ ਉਸ ਦਾ ਰੀਮੇਕ ਹੋ ਰਿਹਾ, Border 2 ਬਣ ਰਿਹਾ, ਜਿਹਦੇ ਵਿੱਚ ਸੰਨੀ ਦਿਓਲ ਖੁਦ ਨੇ ਤੇ ਬਾਕੀ ਹੋਰ ਕਲਾਕਾਰ ਇੰਟਰੋਡਿਊਸ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਹੁਣ ਸ਼ਾਮਿਲ ਕੀਤਾ ਗਿਆ ਸੀ ਉਹਨਾਂ ਕਲਾਕਾਰਾਂ ਦੇ ਵਿੱਚ ਇੱਕ Diljit Dosanjh ਵੀ ਨੇ। Diljit Dosanjh ਦੀ ਜੋ ਹਮਾਇਤ ਹੈ ਸਰਦਾਰ ਜੀ 3 ਫਿਲਮ ਨੂੰ ਲੈ ਕੇ ਬਹੁਤ ਸਾਰੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ ਹੋਈ, ਖਾਸ ਕਰਕੇ ਬੀਜੇਪੀ ਦੇ ਲੀਡਰਾਂ ਵੱਲੋਂ, ਜਿਸ ਦੇ ਬਾਰੇ ਕਿਹਾ ਜਾ ਰਿਹਾ ਕਿ ਸ਼ਾਇਦ ਜੋ ਸੱਤਾ ਧਿਰ ਦੀ ਪਾਰਟੀ ਹੈ ਉਹ Diljit Dosanjh ਦੇ ਇਸ ਸਰਦਾਰ ਜੀ 3 ਮੂਵੀ ਤੋਂ ਨਾਖੁਸ਼ ਹੋ ਸਕਦੀ ਹੈ। ਪਰ ਉਸ ਦੇ ਲੀਡਰਾਂ ਨੇ, ਆਰਪੀ ਸਿੰਘ ਹੋਣ ਜਾਂ ਪੰਜਾਬ ਦੇ ਬੀਜੇਪੀ ਲੀਡਰ ਹੋਣ, ਸਭ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਦਿਲਜੀਤ ਦੇ ਨਾਲ ਖੜੇ ਹਾਂ, ਦਿਲਜੀਤ ਨੈਸ਼ਨਲ ਐਸੈਟ ਨੇ, ਯਾਨੀ ਕੌਮੀ ਐਸੈਟ ਨੇ ਉਹ ਭਾਰਤ ਦੀ। ਇਸ ਕਰਕੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਚਲਾਉਣਾ ਸ਼ਰਮਨਾਕ ਹੈ, ਹਾਸੋਹੀਣਾ ਹੈ, ਇਸ ਤਰ੍ਹਾਂ ਦੀ ਗੱਲ ਕਹੀ ਗਈ ਸੀ। ਪਰ ਉਸ ਤੋਂ ਬਾਅਦ ਇੱਕ ਹੋਰ ਖਬਰ ਚਲਾਈ ਗਈ ਕਿ Border 2 ਦੇ ਵਿੱਚੋਂ ਪੱਤਾ ਸਾਫ਼ ਹੋ ਗਿਆ, ਕਿਉਂਕਿ ਬਾਲੀਵੁੱਡ ਦੇ ਲੋਕ ਨਹੀਂ ਚਾਹੁੰਦੇ ਕਿ Diljit Dosanjh ਨੂੰ ਮੁੜ ਕੇ ਇਸ ਤਰ੍ਹਾਂ ਫਿਲਮ ਦੇ ਵਿੱਚ ਲੈ ਕੇ ਆਂਦਾ ਜਾਵੇ। ਪਰ ਅਜਿਹਾ ਹੋਇਆ ਨਹੀਂ। Diljit Dosanjh ਨੇ ਇਹ ਸਾਰੀਆਂ ਜੋ ਅਫਵਾਹਾਂ ਸਨ ਉਸ ਦੇ ਉੱਪਰ ਫੁੱਲ ਸਟਾਪ ਲਗਾਉਂਦੇ ਹੋਏ ਤੇ ਵਿਰੋਧੀਆਂ ਦੇ ਮੂੰਹ ਤੇ ਕਿਤੇ ਨਾ ਕਿਤੇ ਇੱਕ ਚਪੇੜ ਜ਼ਰੂਰ ਲਾਈ ਹੈ ਕਿ ਜੇਕਰ ਤੁਸੀਂ ਕਲਾ ਦਾ ਆਦਰ ਨਹੀਂ ਕਰੋਗੇ, ਕਲਾਕਾਰ ਦਾ ਸਨਮਾਨ ਨਹੀਂ ਕਰੋਗੇ, ਤਾਂ ਸ਼ਾਇਦ ਤੁਸੀਂ ਮਨਫੀ ਹੋ ਜਾਓਗੇ। ਮਨਫੀ ਹੋ ਜਾਣ ਦੀ ਗੱਲ ਵੀ ਕੀਤੀ ਗਈ ਬਹੁਤ ਸਾਰੇ ਲੋਕਾਂ ਵੱਲੋਂ। ਉਹਦੇ ਵਿੱਚ ਮੀਕਾ ਸਿੰਘ ਨੇ ਜਾਂ ਬੀ ਪ੍ਰਾਕ ਨੇ ਜਾਂ ਗੁਰੂ ਰੰਧਾਵਾ ਨੇ, ਜੋ ਕਿ ਪੰਜਾਬੀ ਗਾਇਕ ਨੇ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦੇ ਨੇ, ਪਰ ਉਹਨਾਂ ਨੇ ਜੋ ਮੰਦਭਾਗੀ ਗੱਲ ਕਹੀ ਔਰ Diljit Dosanjh ਨੂੰ ਸ਼ਾਇਦ ਦਿਲਜੀਤ ਦੇ ਦੁਸ਼ਮਣਾਂ ਨੇ ਉਹਨਾਂ ਨਹੀਂ ਭੰਡਿਆ ਹੋਣਾ ਜਿੰਨਾ ਉਹਨਾਂ ਨੇ ਭੰਡਿਆ। ਤੇ ਇਸ ਤੋਂ ਬਾਅਦ ਪੂਰੀ ਇੰਡਸਟਰੀ ਦੋ ਧੜਿਆਂ ਵਿੱਚ ਵੰਡੀ ਗਈ। ਬਹੁਤ ਸਾਰੇ ਲੋਕ ਇਹ ਕਹਿੰਦੇ ਨਜ਼ਰ ਆਏ ਕਿ ਦਿਲਜੀਤ ਦੇ ਨਾਲ ਜੋ ਹੋ ਰਿਹਾ ਉਹ ਮਾੜਾ ਹੋ ਰਿਹਾ, ਕਿਉਂਕਿ ਜਿਹੜੀ Sardaar ji 3 film ਸੀ ਉਹ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋ ਚੁੱਕੀ ਸੀ, ਉਸ ਨੂੰ 27 ਜੂਨ ਨੂੰ ਰਿਲੀਜ਼ ਹੋਣਾ ਸੀ, ਪਰ ਇਹ ਬਿਨਾਂ ਮਤਲਬ ਤੋਂ Diljit Dosanjh ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਤੇ ਉਹਨਾਂ ਦੇ ਵਿਰੋਧ 'ਚ ਜਿਹੜੇ ਸੀ ਉਹ ਜੋ ਬੰਬੇ ਦੇ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਇੱਕ ਸੰਸਥਾ ਕੰਮ ਕਰਦੀ ਹੈ ਜੋ ਕਿ ਟੈਕਨੀਕਲ ਸਪੋਰਟ ਕਰਦੀ ਹੈ, ਫਵਾਈਸ ਜਿਹਨੂੰ FWICE ਜਿਹਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਪ੍ਰੈਜ਼ੀਡੈਂਟਸ ਨੇ ਜੋ ਤਲਵਾਰਾਂ ਖਿੱਚ ਲਈਆਂ ਸਨ ਕਿ Diljit Dosanjh ਨੂੰ ਅਸੀਂ ਬੰਬੇ ਵੜਨ ਨਹੀਂ ਦੇਣਾ, Diljit Dosanjh Bharat ਦੇ ਕਿਸੇ ਵੀ ਥਾਂ ਤੇ ਸ਼ੂਟ ਨਹੀਂ ਕਰ ਸਕਣਗੇ। ਇਹ ਸਾਰੀਆਂ ਗੱਲਾਂ ਮਨਫੀ ਹੋ ਗਈਆਂ। Diljit Dosanjh ਦੇ ਹੱਕ ਦੇ ਵਿੱਚ ਪੂਰੇ ਭਾਰਤ ਦੇ ਵਿੱਚੋਂ ਆਵਾਜ਼ਾਂ ਨਿਕਲੀਆਂ ਕਿ ਦਿਲਜੀਤ ਨੇ ਜੋ ਕੰਮ ਕੀਤਾ ਬਹੁਤ ਬਿਹਤਰੀਨ ਕੰਮ ਕੀਤਾ ਹੈ, Border 2 ਦੇ ਵਿੱਚੋਂ ਉਹਨਾਂ ਨੂੰ ਬਣੇ ਰਹਿਣਾ ਚਾਹੀਦਾ। ਤੇ ਅੱਜ Diljit Dosanjh ਨੇ ਆਪਣੀ ਇਸ ਗੱਲ ਤੇ ਮੁਹਰ ਲਾਈ ਹੈ, ਵਿਰੋਧੀਆਂ ਨੂੰ ਜਵਾਬ ਦਿੰਦੇ ਹੋਏ ਉਹ ਵੀਡੀਓ ਜਾਰੀ ਕੀਤਾ ਹੈ ਤੇ ਵੀਡੀਓ ਜਾਰੀ ਕਰਕੇ ਬਿਨਾਂ ਕੁਝ ਕਹੇ, ਬਿਨਾਂ ਕੁਝ ਲਿਖੇ, ਸਿਰਫ ਔਰ ਸਿਰਫ ਟੀਜ਼ਰ ਦੇ ਵਿੱਚ ਕੀ ਲਿਖਿਆ, Border 2, ਯਾਨੀ ਉਹਨਾਂ ਵਿਰੋਧੀਆਂ ਨੂੰ ਜਵਾਬ ਜੋ ਚਾਹੁੰਦੇ ਸੀ ਕਿ Diljit Dosanjh Border 2 ਤੋਂ ਪਰੇ ਹੋ ਜਾਣ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ। ਪਰ ਇਹ ਕਿਤੇ ਨਾ ਕਿਤੇ ਆਪਣੇ ਵਿਰੋਧੀਆਂ ਨੂੰ ਉਹਨਾਂ ਨੇ ਬਿਲਕੁਲ ਸਦੇ ਹੋਏ ਤੇ ਆਪਣੇ ਅੰਦਾਜ਼ ਦੇ ਵਿੱਚ ਜਵਾਬ ਦਿੱਤਾ ਹੈ।